ਹੈਲੋ, ਮੇਰਾ ਨਾਂ ਡੈਨੀ ਹੈ। ਮੈਂ ਸਨੀ ਟਾਊਨ, ਕੈਲੀਫੋਰਨੀਆ ਵਿੱਚ ਇੱਕ ਰੀਜਨਲ ਸੈਂਟਰ ਵਿਖੇ ਕੋਆਰਡੀਨੇਟਰ ਹਾਂ। ਆਪਣੀ IPP ਮੀਟਿੰਗ ਵਿੱਚ ਸੋਫੀਆ, ਇੱਕ ਟੀਨੇਜਰ ਜੋ ਬਿਨਾਂ ਬੋਲੇ ਗੱਲ ਕਰਦੀ ਹੈ, ਅਤੇ ਉਸ ਦੇ ਪਰਿਵਾਰ ਨੇ ਭਾਈਚਾਰੇ ਦੀ ਭਾਗੀਦਾਰੀ 'ਤੇ ਧਿਆਨ ਕੇਂਦਰਿਤ ਕਰਨ ਦੀ ਇੱਛਾ ਨੂੰ ਪਛਾਣਿਆ। ਕਿਉਂਕਿ ਸੋਫੀਆ ਨੂੰ ਵਾਧੂ ਸਹਾਇਤਾ ਦੀ ਲੋੜ ਹੈ, ਉਹਦੇ ਸਰਵਿਸ ਕੋਆਰਡੀਨੇਟਰ ਵਿਨੀ ਨੇ ਸੁਝਾਅ ਦਿੱਤਾ ਕਿ ਪਰਸਨਲ ਅਸਿਸਟੈਂਟ ਸਰਵਿਸਿਜ਼ ਨਾਲ ਸੋਫੀਆ ਆਪਣੇ ਭਾਈਚਾਰੇ ਨਾਲ ਬਿਹਤਰ ਢੰਗ ਨਾਲ ਗੱਲਾਂ ਕਰ ਸਕਦੀ ਹੈ। ਆਓ ਦੇਖਦੇ ਹਾਂ ਇਹ ਕਿਵੇਂ ਹੁੰਦਾ ਹੈ।
ਓਹ, ਦਿਲਚਸਪ ਥਿਊਰੀ, ਪੀਅਰ। ਠੀਕ ਹੈ ਮੇਵਨਸ, ਅਸੀਂ ਅਗਲੇ ਹਫ਼ਤੇ ਪਤਾ ਕਰਾਂਗੇ। ਪਰ ਜਾਣ ਤੋਂ ਪਹਿਲਾਂ ਸਾਡੇ ਏਜੰਡੇ 'ਤੇ ਇੱਕ ਹੋਰ ਚੀਜ਼ ਹੈ। ਸਾਡੀਆਂ ਨਿਯਮਤ ਬੁੱਕ ਕਲੱਬ ਮੀਟਿੰਗ ਤੋਂ ਇਲਾਵਾ, ਮਿਸਟਰੀ ਮੇਵਨਸ ਨੇ ਕਈ ਸਾਰੀਆਂ ਯਾਤਰਾਵਾਂ ਦੀ ਯੋਜਨਾ ਬਣਾਈ ਹੈ। ਅਸਲ ਵਿੱਚ ਅਸੀਂ ਹਰ ਐਤਵਾਰ ਦੁਪਹਿਰ ਨੂੰ ਇੱਕ ਪ੍ਰੋਗਰਾਮ ਕਰਦੇ ਹਾਂ। ਸੋ, ਜੇ ਤੁਹਾਨੂੰ ਇਹ ਸੈਰ ਸਪਾਟੇ ਪਸੰਦ ਨੇ, ਤਾਂ ਇੱਥੇ ਸਾਰੀਆਂ ਮਿਤੀਆਂ ਤੇ ਭੁਗਤਾਨ ਕਰਨ ਦੇ ਤਰੀਕੇ ਨੇ।
ਮੈਂ ਘਰ ਆ ਗਈ। ਨੈਂਸੀ, ਸੋਫੀਆ ਨੂੰ ਘਰ ਲਿਆਉਣ ਲਈ ਬਹੁਤ ਧੰਨਵਾਦ।
ਓਹ, ਮੈਨੂੰ ਵੀ ਖੁਸ਼ੀ ਹੈ।
ਹਾਂ, ਇਹ ਕੀ ਹੈ?
ਮੇਵਨਸ ਤੇ ਸਾਹਸ, ਹਰ ਐਤਵਾਰ।
ਅਤੇ ਹਰ ਐਤਵਾਰ ਕੀ ਹੋ ਰਿਹਾ ਹੈ?
ਦ ਮਿਸਟਰੀ ਮੇਵਨ 'ਤੇ ਹਰ ਐਤਵਾਰ ਬੁੱਕ ਕਲੱਬ ਆਊਟਿੰਗ ਹੁੰਦੀਆਂ ਨੇ।
ਇਹ ਤਾਂ ਬਹੁਤ ਹੀ ਵਧੀਆ ਹੈ।
ਇਹ $1000 ਹੈ।
ਓਹ, ਅੱਛਾ।
ਮੈਨੂੰ ਅਫ਼ਸੋਸ ਹੈ ਮੀਹਾ ਪੁੱਤਰ, ਇਹ ਬਹੁਤ ਮਹਿੰਗਾ ਹੈ। ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ।
ਤੂੰ ਚਿੰਤਾ ਨਾ ਕਰ, ਅਸੀਂ ਟੋਪੀਆਂ ਪਾ ਕੇ ਘਰ 'ਚ ਹੀ ਆਪਣਾ ਐਡਵੈਂਚਰ ਕਰ ਸਕਦੇ ਹਾਂ।
ਹਾਂ, ਮੈਂ ਕਾਰਲੋਟਾ ਸੈਨ ਫਰਾਂਸਿਸਕੋ ਹਾਂ।
ਮੈਨੂੰ ਲੱਗਦਾ ਹੈ।
ਸੋਮਵਾਰ ਵਿਨੀ ਨੂੰ ਫ਼ੋਨ ਕਰਾਂਗੀ, ਸ਼ਾਇਦ ਉਹ ਮਦਦ ਕਰ ਦੇਵੇ।
ਹੇ ਇਜ਼ਾਬੇਲ, ਕੀ ਹੋ ਰਿਹਾ ਹੈ?
ਪਰੇਸ਼ਾਨ ਕਰਨ ਲਈ ਮਾਫ਼ ਕਰਨਾ। ਸੋਫੀਆ ਦੇ ਬੁੱਕ ਕਲੱਬ ਬਾਰੇ ਇੱਕ ਸਮੱਸਿਆ ਸੀ। ਹੋਰ ਪ੍ਰੋਗਰਾਮ ਸ਼ਾਮਲ ਹੋ ਗਏ ਨੇ ਤੇ ਅਸੀਂ ਇਹ ਖ਼ਰਚੇ ਨਹੀਂ ਕਰ ਸਕਦੇ। ਮੈਂ ਪਹਿਲਾਂ ਹੀ ਡਬਲ ਸ਼ਿਫਟਾਂ ਕਰ ਰਹੀ ਹਾਂ।
ਠੀਕ ਹੈ, ਮੈਨੂੰ ਖਰਚੇ ਦੱਸੋ, ਦੇਖਦਾ ਕੀ ਕਰ ਸਕਦਾ।
ਆਹ, ਧੰਨਵਾਦ। ਨਾਲ ਹੀ, ਪ੍ਰੋਗਰਾਮ ਐਤਵਾਰ ਨੂੰ ਹੁੰਦੇ ਨੇ, ਇਸ ਲਈ ਸਾਨੂੰ ਐਤਵਾਰ ਨੂੰ ਵੀ ਨੈਂਸੀ ਦੀ ਲੋੜ ਪਵੇਗੀ।
ਮੈਨੂੰ ਦੇਖਣ ਦਿਓ ਮੈਂ ਕੀ ਕਰ ਸਕਦਾ ਹਾਂ ਅਤੇ ਸ਼ਾਇਦ ਅਸੀਂ ਵੀਰਵਾਰ ਨੂੰ ਮਿਲਾਂਗੇ।
ਠੀਕ ਹੈ, ਧੰਨਵਾਦ ਵਿਨੀ।
ਖੁਸ਼ਖਬਰੀ! ਮੈਂ ਰੀਜਨਲ ਸੈਂਟਰ ਵਿੱਚ ਡੈਨੀ ਨਾਲ ਗੱਲ ਕੀਤੀ। ਉਸਨੇ ਮੈਨੂੰ ਦੱਸਿਆ ਕਿ ਅਸੀਂ ਆਪਣੇ ਪ੍ਰੋਗਰਾਮਾਂ ਵਿੱਚ ਸੁਧਾਰ ਕਰਦੇ ਹੋਏ ਇੱਕ ਪ੍ਰੋਗਰਾਮ ਜਿਸ ਨੂੰ Social Recreation and Camp Services ਕਿਹਾ ਜਾਂਦਾ ਹੈ, ਜੋ IDD ਵਾਲੇ ਲੋਕਾਂ ਲਈ ਕਮਿਊਨਿਟੀ ਗਤੀਵਿਧੀਆਂ ਲਈ ਫੰਡ ਦਿੰਦਾ ਹੈ ਅਤੇ ਇਹ ਕਲੱਬ ਬਿੱਲ ਦੇ ਸਕਦਾ ਹੈ। ਠੀਕ ਹੈ, ਸੋ ਅਸੀਂ ਸੋਸ਼ਲ ਰੀਕ੍ਰੀਏਸ਼ਨ ਅਤੇ ਕੈਂਪ ਸਰਵਿਸਿਜ਼ ਰਾਹੀਂ ਕਮਿਊਨਿਟੀ ਭਾਗੀਦਾਰੀ ਨੂੰ ਬਰਾਬਰ ਕਰ ਦਿੱਤਾ ਹੈ। ਅੱਗੇ ਪਰਿਵਾਰਿਕ ਸੰਬੰਧ ਹਨ। ਹੇ ਸੋਫੀਆ, ਉਹ ਨਵਾਂ ਪੈਕਸ ਬੋਰਡ ਤੈਨੂੰ ਕਿਵੇਂ ਲੱਗਿਆ?
ਮੈਨੂੰ ਇਹ ਪਸੰਦ ਹੈ। ਵਿਨੀ।
ਉਫ਼, ਤੂੰ ਤਾਂ ਮੇਰੇ ਤੋਂ ਵੀ ਚੰਗੀ ਹੈ। ਅੱਗੇ ਵਧਦੇ ਹੋਏ, ਅਸੀਂ ਐਤਵਾਰ ਨੂੰ ਵੀ ਮਿਲਾ ਕੇ ਨੈਂਸੀ ਦੇ ਘੰਟੇ ਵੀ ਵਧਾ ਸਕਦੇ ਹਾਂ।
ਮੈਨੂੰ ਨੈਂਸੀ ਪਸੰਦ ਹੈ।
ਹਾਂ, ਉਹ ਵੀ ਤੈਨੂੰ ਪਸੰਦ ਕਰਦੀ ਹੈ। ਜੇ ਤੂੰ ਚਾਹੇ ਤਾਂ ਅਸੀਂ ਇਹ ਕਰ ਸਕਦੇ ਹਾਂ।
ਹਾਂ, ਪਲੀਜ਼।
ਠੀਕ ਹੈ ਇਜ਼ਾਬੇਲ, ਜੇ ਤੂੰ ਤੇ ਸੋਫੀਆ ਇਹਨਾਂ ਸਾਰੀਆਂ ਸਰਵਿਸ ਅਪਡੇਟਾਂ ਨਾਲ ਸਹਿਮਤ ਹੋ ਤਾਂ ਤੁਹਾਨੂੰ ਸਿਰਫ਼ ਇੱਥੇ ਸਾਈਨ ਕਰਨਾ ਹੈ।
ਕੀ ਤੁਸੀਂ ਸਾਡੇ ਐਡਵੈਂਚਰ ਲਈ ਤਿਆਰ ਹੋ?
ਠੀਕ ਹੈ, ਮੌਜ ਕਰੀਂ। ਓਹ, ਇੱਕ ਆਖ਼ਰੀ ਗੱਲ। ਟਾਡਾ! ਆਪਣੀ ਛੋਟੀ ਭੈਣ ਨੂੰ ਲਾਡ ਨਹੀਂ ਕਰ ਸਕਦੀ ਤਾਂ ਨੌਕਰੀ ਕਰਨ ਦਾ ਕੀ ਮਤਲਬ ਹੈ?
I love you.
Aw, I love you too. ਚੱਲ ਹੁਣ ਜਾ ਤੇ ਮਾਮਲਾ ਸੁਲਝਾ।
ਬਟਲਰ ਨੇ ਕਰ ਦਿੱਤਾ।
ਹਾਂ? ਹਾਂ।
ਅੱਜ ਰਾਮੋਸ ਪਰਿਵਾਰ ਅਤੇ ਵਿੰਨੀ ਨੇ ਇਕੱਠੇ ਹੋ ਕੇ ਸੋਫੀਆ ਦੇ IPP ਨੂੰ ਅੱਪਡੇਟ ਕੀਤਾ, ਉਸ ਦੀਆਂ ਵਿਕਸਿਤ ਹੋ ਰਹੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ। ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਨੇ। ਇਹਨਾਂ ਨੂੰ ਹੱਲ ਕਰਨ ਲਈ ਆਪਣੇ ਸੇਵਾ ਕੋਆਰਡੀਨੇਟਰ ਨਾਲ ਸੰਪਰਕ ਕਰੋ। ਤੁਹਾਡਾ IPP ਇੱਕ ਜੀਵਤ ਦਸਤਾਵੇਜ਼ ਹੈ। ਇਸ ਨੂੰ ਤੁਹਾਡੇ ਜੀਵਨ ਟੀਚਿਆਂ ਨੂੰ ਦਰਸਾਉਣ ਲਈ ਕਿਸੇ ਵੀ ਸਮੇਂ ਅੱਪਡੇਟ ਕੀਤਾ ਜਾ ਸਕਦਾ ਹੈ। ਯਾਦ ਰੱਖੋ, ਤੁਹਾਡਾ ਸਮਰਥਨ ਦਾ ਘੇਰਾ ਉਹਨਾਂ ਦੇ ਹਰ ਕੰਮ ਵਿੱਚ ਵਿਅਕਤੀ ਕੇਂਦਰਿਤ ਹੋਣ ਦੀ ਕੋਸ਼ਿਸ਼ ਕਰਦਾ ਹੈ ਅਤੇ ਕੇਂਦਰ ਵਿੱਚ ਉਹ ਵਿਅਕਤੀ ਤੁਸੀਂ ਹੋ।